ਅੱਜ ਧੁੱਪ ਥੋੜੀ ਤੇਜ਼ ਨਿਕਲੀ ਵੀ ਹੈ ਤੇ ਧੁੱਪ ਦਾ ਲਾਹਾ ਲੈ ਲਈਏ ਥੋੜਾ। ਆ ਟੈਂਟ ਪੁੱਠਾ ਕਰਕੇ ਪਾ ਤੇ ਆਏ, ਸੁੱਕ ਜਾਏਗਾ ਆਪਣਾ। ਪੋਲੀਥੀਨ ਗਿੱਲਾ ਹੋਇਆ ਵਾ ਤੇ ਜਿਹੜਾ ਉੱਪਰ ਵਾਲਾ ਕਵਰ ਹੈ ਇਹ ਪਾਇਆ ਹੋਇਆ ਆਪਾਂ ਨੇ। ਥੋੜੀ ਧੁੱਪ ਜੀ ਲੱਗ ਜੂਗੀ ਕਿਉਂਕਿ ਪਹਿਲਾਂ ਆਪਾਂ ਨੇ ਗਿੱਲੇ ਹੀ ਇਕੱਠਾ ਕਰ ਲਿਆ ਤਾਂ। ਤੇ ਇੱਧਰ ਸੁੱਕਾ ਕੱਪੜਿਆਂ ਨੂੰ ਧੁੱਪ ਲਵਾ ਰਿਹਾ, ਆਪਣੇ ਨਾਲੇ ਥੋੜੇ ਠੀਕ ਹੈ। ਸਮਾਂ ਹੋ ਗਿਆ ਨੌ ਵਜੇ ਦਾ, ਬੈਗ ਪੈਕ ਕਰ ਲਏ ਤੇ ਉਸ ਤੋਂ ਬਾਅਦ ਜਿਹੜਾ ਟੈਂਟ ਵਗੈਰਾ ਗਿੱਲਾ ਦਾ, ਕੱਪੜੇ ਲੀੜੇ ਥੋੜੇ ਗਿੱਲੇ ਤੇ ਉਹ ਆਪਣੇ ਸਾਰੇ ਸੁੱਕ ਗਏ। ਤੇ ਇੱਧਰ ਆਪਣੇ ਸਾਰੇ ਕਸ਼ਮੀਰ ਵਾਲੇ ਬੈਠੇ ਨੇ ਜੀ। ਆਪ ਸਭੀ ਕਾ ਦਿਲ ਸੇ ਸ਼ੁਕਰੀਆ। ਜਿਸ ਹਿਸਾਬ ਸੇ ਬਾਰਿਸ਼ ਹੋ ਰਹੀ थी ना, तो हमारे टेंट की जो कैपेसिटी है वो एक डेढ़ दिन की है, तो उससे बारिश से ज़्यादा मुझे जो टेंशन थी वो हवा की थी।
हवा की थी।
यहाँ हवा बड़ी तेज़ चलती है, ठीक है ना। तो जो आपके टेंट है ये दूसरे हैं, थोड़े देसी टेंट, ये कामयाब है। एक एक महीना बारिश पड़ती रहे कोई दिक्कत की बात नहीं है, ठीक है ना। तो आपका शुक्रिया, दिल से धन्यवाद।
आपका भी शुक्रिया।
ठीक है, ठीक है। ਔਰ ਇਹ ਆਪਣਾ ਮਿੱਤਰ ਖੜਾ ਜੀ ਮਹਿਰਾਜ ਵੀ। ਮਹਿਰਾਜ ਨੇ ਅਲੱਗ-ਅਲੱਗ ਤਰ੍ਹਾਂ ਦੀਆਂ ਆਪਾਂ ਨੂੰ ਸਬਜ਼ੀਆਂ ਖਿਲਾਈਆਂ, ਚੌਲ ਖਿਲਾਏ। ਮਹਿਰਾਜ ਦੇਖ ਇੱਧਰ ਥੋੜਾ, तेरा शुक्रिया करते हैं अभी। तो अभी चंडीगढ़ कब आएगा?
बस इंशाअल्लाह जल्दी आएगा।
हाँ, तो यहाँ से अभी दस दिन में घर जाना है, पंद्रह दिन में?
हाँ, पंद्रह दिन में जाएगा, पंद्रह दिन के बाद।
पंद्रह दिन में तो वापसी पर आपको मिलते हैं।
हाँ
अगर मनाली का रास्ता ख़राब हुआ तो दोबारा मिलते हैं तुझे।
ठीक है, ठीक है, कोई बात नहीं।
तो सीधा फिर चंडीगढ़ चलेंगे।
अच्छा हाँ, Thank you.
ठीक है, शुक्रिया, शुक्रिया मेरे दोस्त। ਤੇ ਇਹ ਹੈ ਜੀ ਜਾਂਦੀ ਵਾਰ ਦਾ ਝਾਕਾ, ਜ਼ੋਜੀਲਾ ਵਾਰ ਮੈਮੋਰੀਅਲ। ਤੇ ਅੱਜ ਪਾਣੀ ਸਾਫ਼ ਹੈ, ਕੱਲ੍ਹ ਇਹ ਪਾਣੀ ਬਹੁਤ ਗੰਧਲਾ ਤਾ। ਤੇ ਇੱਧਰ ਆਰਮੀ ਵਾਲਿਆਂ ਦਾ ਕੈਂਪ ਆ ਗਿਆ, ਪਾਵਰ ਬੈਂਕ ਲਗਾਉਣ ਨੂੰ ਦਿਆ ਤਾ ਤੇ ਲਾਈਟ ਇਹਨਾਂ ਕੋਲ ਵੀ ਨਹੀਂ। ਤੇ ਹੁਣ ਆਪਾਂ ਚੱਲਦੇ ਆਂ, ਬਰਫਾਂ ਲੱਦੇ ਪਹਾੜ ਹੈ, ਅੱਗੇ ਆਪਾਂ ਦਰਾਸ ਪਹੁੰਚਾਂਗੇ। ਸਫ਼ਰ ਸਟਾਰਟ ਕਰਿਆ ਸੀਗਾ ਪਰ ਪਿੱਛੋਂ ਆਵਾਜ਼ ਆ ਰਹੀ। ਜਦੋਂ ਚੈੱਕ ਕਰਿਆ ਤਾਂ ਜਿਹੜਾ ਇਹ ਵਾਲਾ ਨਟ ਹੈ ਇਹ ਡਿਸਕ ਦੇ ਨਾਲ ਲਾ ਕੇ ਘਸ ਰਿਹਾ। ਇਹਨੂੰ ਟਾਈਟ ਕਰੀਏ ਆਪਾਂ, ਫਿਰ ਅੱਗੇ ਚੱਲਦੇ। ਜਿੱਦਾਂ ਹੀ ਆਪਾਂ ਮੋੜ ਮੁੜੇ ਤੇ ਸਾਹਮਣੇ ਇਹ ਵਾਲੇ ਵਿਊ ਨੇ ਆਪਣਾ ਸਵਾਗਤ ਕਰਤਿਆ। ਅੱਗੇ ਢਲਾਣ ਦੱਸੀ ਜਾ ਰਹੀ ਹੈ ਤੇ ਉਹ ਜਿਹੜਾ ਨਾਲ ਨਟ ਲੱਗ ਰਿਹਾ ਤਾਂ ਉਹਦਾ ਲੱਗਣ ਦਾ ਕਾਰਨ ਇਹ ਤਾਂ ਵੀ ਜਿਹੜੀਆਂ ਵਿੱਚ ਵਾਲੀਆਂ ਨਾ ਰਬੜਾਂ ਹੁੰਦੀਆਂ, ਉਹ ਰਬੜ ਕਿਤੇ ਗਿਰ ਗਈ ਤੇ ਉਹ ਲੂਜ਼ ਹੋ ਗਿਆ। ਹੁਣ ਉਹ ਟਾਈਟ ਕਰਿਆ, ਅੱਗੋਂ ਕੋਈ ਰਬੜ ਦੇਖ ਕੇ ਉਹਦੇ ਵਿੱਚ ਪਾ ਕੇ ਫਿਰ ਟਾਈਟ ਕਰਾਂਗੇ। ਤੇ ਸਾਹਮਣੇ ਵਾਲਾ ਸ਼ਾਨਦਾਰ ਵਿਊ। ਪਿਛਲੇ ਦੋ ਤਿੰਨ ਕਿਲੋਮੀਟਰ ਤੋਂ ਆਪਾਂ ਨੂੰ ਰੋਡ ਇਹ ਲੌਕ ਟਾਇਲ ਵਾਲੀ ਮਿਲ ਰਿਹਾ। ਅੱਗੇ ਰੋਡ ਸਹੀ ਮਿਲ ਜਾਏਗਾ। ਇਸ ਟਾਈਮ ਹੱਥ ਆਪਣੇ ਠੰਡੇ ਹੋ ਰਹੇ ਆ ਕਿਉਂਕਿ ਆਪਾਂ ਜਿਹੜੀ ਦੁਨੀਆ ਦੀ ਸੈਕੰਡ Coldest place ਹੈ Drass, ਉਹਦੇ ਵੱਲ ਜਾ ਰਹੇ ਹਾਂ ਤੇ ਤਰਾਈ ਉਤਰ ਰਹੇ ਹਾਂ, ਥੋੜੀ ਠੰਡ ਵੀ ਲੱਗ ਰਹੀ ਹੈ ਤੇ ਵਿਊ ਬਹੁਤ ਵਧੀਆ ਬਣ ਰਹੇ ਨੇ।
ਤੇ ਇਹ ਇੱਧਰ ਵਿਊ ਅਸਮਾਨ ਦਾ ਬਹੁਤ ਸੋਹਣਾ ਦਿਖ ਰਿਹਾ, ਬੱਦਲ ਹੌਲੀ ਹੌਲੀ ਆਪਣੇ ਨਾਲ ਦਰਾਸ ਵੱਲ ਨੂੰ ਜਾ ਰਹੇ ਨੇ। ਤੇ ਇੱਧਰ ਇੱਕ ਪਿੰਡ ਵਸਿਆ ਹੋਇਆ, ਇਹ ਸਾਰੇ ਉਹ ਨੇ ਜਿਹੜੇ ਇੱਥੇ ਕੰਮ ਕਰਦੇ ਨੇ। ਤੇ ਜੇ ਜਵਾਕ ਲੱਗੇ ਹੋਏ ਖੇਲਣ ਤੇ ਪੱਥਰਾਂ ਦੇ ਘਰ ਬਣਾ ਕੇ ਉੱਪਰ ਇਹਨਾਂ ਨੇ ਤਰਪਾਲਾਂ ਪਾਈਆਂ ਹੋਈਆਂ। ਇਹ ਜਿੰਨਾ ਵੀ ਇੱਥੇ ਰੋਡ ਦਾ ਕੰਮ ਚੱਲ ਰਿਹਾ ਹੈ, ਇਲੈਕਟ੍ਰੀਸਿਟੀ ਦਾ ਕੰਮ ਚੱਲ ਰਿਹਾ, ਤੇ ਜਿੰਨਾ ਵੀ ਲੈਂਡ ਸਲਾਈਡਿੰਗ ਵਾਲਾ ਏਰੀਆ ਹੈ ਉਹਨੂੰ ਕਵਰ ਕਰਨ ਦੇ ਲਈ ਇਹ ਸਾਰੇ ਇੱਥੇ ਹੀ ਰਹਿੰਦੇ ਨੇ। ਧੰਨ ਨੇ ਇਹ ਵੀ ਇੰਨੀ ਠੰਡ ਦੇ ਵਿੱਚ ਵੀ ਜਵਾਕ ਇੱਥੇ ਰਹਿ ਰਹੇ ਨੇ। ਤੇ ਸਾਹਮਣੇ ਵਾਲਾ ਵਿਊ ਸ਼ਾਨਦਾਰ ਹੈ ਵੀ ਇਹ ਵਿਊਆਂ ਕਰਕੇ ਇਹ ਵਾਲਾ ਰਸਤਾ ਜਾਣਿਆ ਜਾਂਦਾ ਹੈ। ਜਿਹੜੇ ਸਾਹਮਣੇ ਤੁਸੀਂ ਇਸ ਟਾਈਮ ਸਕਰੀਨ ਤੇ ਪਹਾੜ ਦੇਖ ਰਹੇ ਹੋ, ਇਹ ਆਪਾਂ ਨੂੰ ਕੋਈ ਬਹੁਤੀ ਦੂਰ ਨਹੀਂ ਹੈ। ਤੇ ਬਰਫ਼ ਵਾਲਾ ਪਾਣੀ ਇਹ ਸਾਰਾ ਜਾ ਕੇ ਗੁਮਰੀ ਨਾਲੇ ਵਿੱਚ ਮਿਲ ਜਾਂਦਾ। ਇਹ ਵਿਊ ਬਹੁਤ ਸ਼ਾਨਦਾਰ ਬਣ ਰਿਹਾ ਤੇ ਸਾਹਮਣੇ ਵਾਲਾ ਜਿਹੜਾ ਪਹਾੜ ਹੈ ਗਲੇਸ਼ੀਅਰ ਵਾਲਾ, ਬਹੁਤ ਸੋਹਣਾ ਲੱਗ ਰਿਹਾ। ਵਿਊ ਬਹੁਤ ਸੋਹਣਾ ਹੈ, ਪਰ ਕੈਪਚਰ ਕਰਨ ਦੇ ਲਈ ਆਪਣੇ ਕੋਲੇ ਫੋਨ ਵੀ ਹੋਣਾ ਚਾਹੀਦਾ ਹੈ। ਆਪਾਂ ਕੈਪਚਰ ਕਰ ਰਹੇ ਹਾਂ, ਪਰ ਸੁੱਖੇ ਦਾ ਫੋਨ ਨਾ ਪਤਾ ਨਹੀਂ ਜ਼ਿਆਦਾ ਹੀਟ ਹੋ ਗਿਆ, ਸਮਝ ਨਹੀਂ ਲੱਗ ਰਹੀ ਵੀ ਇਹਦੀ ਟੱਚ ਖੜ ਜਾਂਦੀ ਹੈ। ਤੇ ਹੁਣ ਫਿਰ ਪਾਟੀ ਲਿਆ ਮੁੰਡੇ ਨੇ, ਤੇ ਹੁਣ ਅੱਗੇ ਦੇਖਦੇ ਵੀ ਗੱਲਬਾਤ ਕਿਆ ਬਣਦੀ ਹੈ। ਪੈਨਲ ਦਾ ਪਹਿਲਾਂ ਮਾੜਾ ਜਿਹਾ ਥੱਲੇ ਵਾਲਾ ਲੌਕ ਜਿਹੜਾ ਖੋਲ ਕੇ, ਹਾਂ ਆ ਲਓ।
ਪੈਨਲ ਤਾਂ ਆਲਾ ਆ ਇੱਥੇ ਆ, ਨੱਪ ਤਾਂ ਤਾਰ ਵੀ ਖੋਲਦੇ ਨੱਪ ਤਾਂ।
ਹਾਂ ਬਾਕੀ ਉਹ ਬਾਈ ਕਹਿ ਰਿਹਾ ਆਰਮੀ ਵਾਲਾ ਵੀ ਦਰਾਸ ਹੈਗੀ ਆ ਦੁਕਾਨ, ਦਿਖਾ ਲੈਂਦੇ ਉੱਥੇ। ਇੱਧਰ ਆਪਾਂ ਸਾਹਮਣੇ ਵਾਲੀਆਂ ਕੈਂਚੀਆਂ ਉਤਰਦੇ ਆ ਰਹੇ ਆ, ਉਹ ਸਾਹਮਣੇ ਤੁਹਾਨੂੰ ਟਰੱਕ ਜਾਂਦਾ ਦਿਖ ਰਿਹਾ ਹੋਏਗਾ। ਤੇ ਇੱਧਰ ਇਹ ਕਾਮੇ ਬੰਦੇ ਲੱਗੇ ਹੋਏ ਆ ਜਿਹੜੇ ਰੋਡ ਬਣਾਉਂਦੇ ਨੇ। ਤੇ ਜਿਹੜੀ ਇਹ ਯਾਤਰਾ ਏ ਆਪਾਂ ਇਹਨਾਂ ਦੇ ਬਦੌਲਤ ਹੀ ਕਰ ਪਾ ਰਹੇ ਆ। ਵੀ ਦਿਲੋਂ ਧੰਨਵਾਦ ਇਹਨਾਂ ਦਾ ਵੀ ਰੋਡ ਆਪਾਂ ਨੂੰ ਵਧੀਆ ਮਿਲ ਰਹੀ ਹੈ। ਇੱਥੇ ਲੋਕ ਟਾਇਲ ਤਾਂ ਲਗਾਈ ਹੋਈ ਹੈ ਵੀ ਇਹ ਰਸਤਾ ਥੋੜਾ ਲੈਂਡ ਸਲਾਈਡਿੰਗ ਵਾਲਾ ਹੈ। ਤੇ ਸਾਹਮਣੇ ਆਪਾਂ ਨੇ ਉੱਥੇ ਪਹੁੰਚਣਾ ਹੈ। ਇਹ ਸਾਰੇ ਮੋੜ ਮੁੜਦੇ ਹੋਏ ਸਿੱਧਾ ਢਲਾਣ ਹੈ। ਤੇ ਸਾਹਮਣੇ ਜੇਸੀਬੀ ਨੇ ਰਾਹ ਰੋਕਿਆ ਹੋਇਆ ਕਿਉਂਕਿ ਮਲਬਾ ਰੋਡ ਤੇ ਆਇਆ ਹੋਇਆ। ਤੇ ਇੱਧਰ ਆਪਾਂ ਨੂੰ ਸਰਦਾਰ ਸਾਹਿਬ ਮਿਲੇ ਨੇ ਜੀ। ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਪਟਿਆਲਾ ਦਾ ਜੀ।
ਪਟਿਆਲੇ ਤੋਂ। ਗੱਡੀ ਲੈ ਕੇ ਆਏ ਹੋਏ ਹੋ?
ਨਹੀਂ ਜੀ, ਆ ਸਾਡਾ ਕੰਮ ਟਾਈਲਾਂ ਦਾ।
ਅੱਛਾ, ਟਾਈਲਾਂ ਦਾ ਕੰਮ ਹੈ।
ਹਾਂ,
ਕਿਆ ਬਾਤ ਆ ਵੀ ਪੰਜਾਬੀ ਇੱਥੇ ਵੀ ਛਾਏ ਹੋਏ ਆ।
ਹੋਰ
ਤੇ ਇਹ ਪ੍ਰੋਜੈਕਟ ਫਿਰ ਬਹੁਤਾ ਲੰਬਾ ਹੈ ਨਾ,
ਇਹ ਡੇਢ ਕਿਲੋਮੀਟਰ ਦਾ ਰਹਿ ਗਿਆ, ਅੱਗੇ ਫਿਰ ਬਰਫ਼ ਪੈ ਜੂਗੀ, ਫਿਰ ਬੰਦ।
ਉਹ ਪਿੱਛੋਂ ਸਾਰਾ ਹੋ ਗਿਆ ਹਨਾ, ਪਿੱਛੋਂ ਹੋ ਗਿਆ ਸਾਰਾ।
ਹਾਂ, ਪਿੱਛੋਂ ਹੋ ਗਿਆ।
ਅੱਗੇ ਬਰਫ਼ ਕਿੱਥੋਂ ਤੱਕ ਪਈ ਹੋਈ?
ਇਹ ਬਰਫ਼ ਹੁਣ ਪੈਣੀ ਸ਼ੁਰੂ ਹੋ ਜਾਣੀ ਹੈ ਨੌਵੇਂ ਦੇ ਲਾਸਟ ਦਸਵੇਂ ਚੜ੍ਹ ਜੇ ਚ।
ਠੀਕ ਹੈ।
ਆਹ ਦੇ ਕੱਲ ਪਈ ਕਿੰਨਿਆਂ ਦੇ, ਆਹ ਦੇ, ਹਾਂ, ਆਹ ਦੇ ਪਹਾੜੀਆਂ ਦੇ ਆਹ ਚੋਟੀ ਤੇ ਪੈ ਗਈ ਕੱਲ, ਬਸ ਇਹ ਹੁਣ ਪੈਣ ਤੇ ਹੀ ਹੈ।
ਹਾਂ ਹਾਂ ਹਾਂ, ਉਹ ਉੱਪਰ ਵਾਲੀ ਪਈ ਹੋਈ ਹੈ। ਠੀਕ ਹੈ। ਹਾਂ ਲੋ ਜੀ, ਰਸਤਾ ਖੁੱਲ ਗਿਆ। ਠੀਕ ਹੈ ਸਰਦਾਰ ਸਾਹਿਬ, ਧੰਨਵਾਦ ਰਸਤਾ ਬਣਾਉਣ ਲਈ, ਤਾਂ ਹੀ ਸਾਡੀ ਯਾਤਰਾ ਹੋ ਰਹੀ ਹੈ, ਵੀ ਨਹੀਂ ਇਹ ਯਾਤਰਾ ਬਹੁਤ ਔਖੀ ਹੈ।
ਠੀਕ ਹੈ ਜੀ, ਠੀਕ ਹੈ। ਹੋਰ ਚਾਹ ਪਾਣੀ? ਹੋਰ ਹੋਰ ਜੀ ਜੀ ਜ਼ਰੂਰ। ਹਾਂ ਹਾਂ ਹਾਂ।
ਤੇ ਇੱਥੋਂ ਆਪਾਂ ਨੂੰ ਥੋੜਾ ਰੋਡ ਪੱਕਾ ਮਿਲਣ ਲੱਗ ਗਿਆ। ਆਪਾਂ ਇਹ ਸਾਰਾ ਜਿਹੜਾ Zojila ਹੈ ਇਹ ਉਤਰ ਰਹੇ ਆ, ਜਿੰਨਾ ਆਪਾਂ ਪਰਸੋਂ ਚੜੇ ਆ ਉਨਾ ਹੀ ਉਤਰ ਰਹੇ ਆ। ਵੀ ਇਹ ਦੋਨੋਂ ਸਾਈਡੋਂ ਚੜ੍ਹਨਾ ਔਖਾ ਹੈ, ਪਰ ਇੱਧਰ ਇੰਨਾ ਕੰਮ ਬਹੁਤਾ ਔਖਾ ਨਹੀਂ ਲੱਗਿਆ, ਉੱਧਰ ਵਾਲਾ ਕੰਮ ਬਹੁਤਾ ਸਿੱਧਾ ਤਾਂ।
ਇੱਧਰ ਆਪਾਂ ਨੂੰ ਜਿਹੜੇ ਪਹਾੜ ਹੈ ਉਹ ਰੰਗ ਬਰੰਗੇ ਦਿਖਣ ਲੱਗ ਗਏ। ਜਿਹੜਾ ਪਹਾੜ ਆਪਣੇ ਇਹ ਸਾਹਮਣੇ ਆ, ਇਹ ਹਰੀ ਹਰੀ ਜਿਹੀ ਭਾ ਮਾਰ ਰਿਹਾ, ਉਹ ਸਾਹਮਣੇ ਭੂਰੇ ਆ, ਇੱਧਰ ਲਾਲੀ ਪਏ ਆ ਤੇ ਸਾਹਮਣੇ ਬਰਫਾਂ ਲੱਦੇ ਪਹਾੜ ਆ। ਇਹ ਹਰੇ ਹਰੇ ਜਿਹੇ ਪਤਾ ਨਹੀਂ ਕਿਉਂ ਹੈ। ਇਸ ਸ਼ਾਨਦਾਰ ਵਿਊ ਦੇ ਵਿੱਚ ਆਪਾਂ ਇਸ ਬ੍ਰਿਜ ਨੂੰ ਪਾਰ ਕਰ ਰਹੇ ਹਾਂ। ਇਸ ਬ੍ਰਿਜ ਦਾ ਨਾਮ ਹੈ ਮੀਨਾ ਬ੍ਰਿਜ। ਇਹ ਦੋ ਹਜ਼ਾਰ ਅੱਠ ਦੇ ਵਿੱਚ ਬੀ ਆਰ ਓ ਵੱਲੋਂ ਬਣਾਇਆ ਗਿਆ ਸੀ। ਤੇ ਇੱਧਰ ਗੁਮਰੀ ਨਾਲਾ ਆਪਣਾ ਸਾਈਜ਼ ਬੜਾ ਕਰ ਰਿਹਾ, ਜਿੰਨੇ ਵੀ ਆਸ-ਪਾਸ ਦੇ ਝਰਨੇ ਦਾ ਪਾਣੀ ਹੈ ਉਹ ਸਾਰਾ ਇਹਦੇ ਵਿੱਚ ਇਕੱਠਾ ਹੋ ਰਿਹਾ। ਅੱਗੇ ਇਹ ਇੱਕ ਨਦੀ ਆਏਗੀ, ਉਹਦੇ ਵਿੱਚ ਗਿਰ ਜਾਏਗਾ। ਬਾਬਾ, ਏਰੀਆ ਕਸ਼ਮੀਰ 'ਚ ਪੈਂਦਾ, ਲਦਾਖ 'ਚ ਪੈਂਦਾ? ਲਦਾਖ। ਹੁਣ ਲਦਾਖ ਦੇ ਵਿੱਚ ਸਫ਼ਰ ਕਰ ਰਹੇ ਹਾਂ, ਤਾਂ ਹੀ ਪਹਾੜਾਂ ਨੇ ਆਪਣਾ ਰੰਗ ਰੂਪ ਚੇਂਜ ਕਰ ਲਿਆ, ਕਿਉਂਕਿ ਇਸ ਟਾਈਮ ਆਪਾਂ ਲਦਾਖ ਦੇ ਵਿੱਚ ਸਫ਼ਰ ਕਰ ਰਹੇ ਹਾਂ। ਤੇ ਫੋਨ ਆਪਣਾ ਬੰਦ ਹੋਣ ਵਾਲਾ, ਬੈਟਰੀ ਰਹਿ ਗਈ ਸਿਰਫ ਤਿੰਨ ਪਰਸੈਂਟ। ਤੇ ਸਾਹਮਣੇ ਸਵਾਗਤ ਦਾ ਬੋਰਡ ਲੱਗਿਆ ਹੋਇਆ ਤੇ ਕਾਰਗਿਲ ਅਥਾਰਟੀ ਜਿਹੜੀ ਟੂਰਿਜ਼ਮ ਡਿਵੈਲਪਮੈਂਟ ਵਾਲੀ, ਉਹ ਆਪਣਾ ਜੀ ਸਵਾਗਤ ਕਰ ਰਹੀ ਹੈ। ਸ਼ੁਕਰੀਆ, ਮਿਹਰਬਾਨੀ। ਪਹੁੰਚ ਆਪਾਂ ਨੇ ਦੋ ਦਿਨ ਪਹਿਲਾਂ ਜਾਣਾ ਤਾਂ, ਪਰ ਮੀਂਹ ਨੇ ਰੋਕ ਲਏ। ਰੋਡ ਦੇ ਇੱਕ ਸਾਈਡ ਤੋਂ ਦੂਸਰੀ ਸਾਈਡ ਸਮਾਨ ਪਹੁੰਚਾਉਣ ਦੇ ਲਈ ਇਹ ਸਾਹਮਣੇ ਇੱਕ ਲੇਅਰ ਲਾਈ ਹੋਈ ਹੈ, ਵਾਇਰ ਲਗਾਈ ਹੋਈ ਹੈ ਤੇ ਵਾਇਰ ਦੇ ਨਾਲ ਇਹ ਸਮਾਨ ਇੱਥੋਂ ਛੱਡ ਰਹੇ ਨੇ। ਤੇ ਉਹ ਸਾਹਮਣੇ ਵਾਲੇ ਫਿਰ ਜਿਹੜੇ ਇਹ ਖੱਬੇ ਲੱਗੇ ਵੇ, ਇਹਨਾਂ ਦੇ ਉੱਤੇ ਫਿੱਟ ਕਰਕੇ ਅੱਗੇ ਫਿਰ ਜਿਹੜਾ ਬਿਜਲੀ ਦਾ ਪ੍ਰਬੰਧ ਹੈ ਉਹ ਸਾਰਾ ਵਧੀਆ ਹੋ ਜਾਏਗਾ। ਫੋਨ ਦੀ ਬੈਟਰੀ ਇੱਕ ਪਰਸੈਂਟ ਹੈ ਤੇ ਆਪਾਂ ਇਸ ਟਾਈਮ ਸਿੱਧੀ ਢਲਾਣ ਤੇ ਜਾ ਰਹੇ ਤੇ ਸਾਹਮਣੇ ਵਾਲਾ ਵਿਊ ਬਹੁਤ ਸੋਹਣਾ ਦਿਖ ਰਿਹਾ। ਅੱਗੇ ਕੁਝ ਦੁਕਾਨਾਂ ਦਿਖ ਰਹੀਆਂ, ਦੇਖਦੇ ਹਾਂ ਉੱਥੇ ਜਾ ਕੇ ਅਗਰ ਫੋਨ ਚਾਰਜ ਹੋ ਗਿਆ, ਅੱਧਾ ਘੰਟਾ ਰੁਕ ਕੇ ਚਾਹ ਪਾਣੀ ਪੀ ਕੇ ਫਿਰ ਅੱਗੇ ਚੱਲਾਂਗੇ। ਸਾਹਮਣੇ ਜਿਹੜੀ ਸੋਹਣੀ ਥਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਸ ਜਗ੍ਹਾ ਦਾ ਨਾਮ ਹੈ ਜੀ ਮਤਿਆਨ। ਇੱਥੇ ਹੋਟਲ ਵਗੈਰਾ ਮਿਲ ਜਾਣਗੇ, ਸਟੇ ਲਈ ਵਧੀਆ ਹੈ। ਪਿੱਛੇ ਵਾਲਾ ਏਰੀਆ ਸਾਰਾ ਡਿਫੈਂਸ ਲੈਂਡ ਹੈ। ਤੇ ਆਪਾਂ ਦੇਖਦੇ ਹਾਂ ਇੱਥੇ ਅਗਰ ਇੱਥੇ ਲਾਈਟ ਹੋਈ ਤਾਂ ਫੋਨ ਚਾਰਜ ਕਰ ਲਾਂਗੇ, ਨਹੀਂ ਲਾਈਟ ਹੈ ਨਹੀਂ ਰਾਤ ਦੀ। Thank you.
ਇਹ ਪਿੰਡ ਹੈ ਜੀ ਮਤਿਆਨ, ਮਤਿਆਨ ਤੇ ਲਦਾਖ ਸਟਾਰਟ ਹੈ।
मकियान मकियान फर्स्ट विलेज। हाँ, लद्दाख स्टार।
ਠੀਕ ਹੈ, ਤੇ ਇਹ ਭਰਾ ਨੇ ਆਪਣਾ welcome ਕਰਿਆ ਲਦਾਖ ਆਉਣ ਤੇ, welcome ਇਨ ਲਦਾਖ। ਤੇ ਸਾਹਮਣੇ ਫਸਲਵਾੜੀ ਵਾਲਾ ਸੀਨ ਹੈ ਤੇ ਇੱਕ ਛੋਟਾ ਜਿਹਾ ਪਿੰਡ ਹੈ। ਆ ਕਿੰਨੀ ਕੁ ਪਾਪੂਲੇਸ਼ਨ ਹੈ ਇੱਥੇ? ਕਿੰਨੇ ਕਿੰਨੇ ਰਹਿੰਦੇ ਨੇ?
यहाँ पे झूले एक सौ बीस।
ਇੱਕ ਸੌ ਵੀਹ ਜੁਲੇ। ਠੀਕ ਹੈ, तो ਸਕੂਲ
जीरो, जब आप जीरो पॉइंट में पहुंच गए समझो लद्दाख में, लद्दाख।
ਲਦਾਖ ਸ਼ੁਰੂ ਹੈ Zojila ਸੇ ਹੀ।
हाँ, Zojila से
ਹਾਂ, Zojila ਸੇ ਲਦਾਖ ਸਟਾਰਟ ਹੈ। ਠੀਕ ਹੈ ਜੀ, ਇਹ ਸੋਹਣਾ ਪਿੰਡ ਹੈ ਤੇ ਆਪਾਂ ਅੱਗੇ ਚੱਲਦੇ ਹਾਂ। ਤੇ ਆਪਾਂ ਇਸ ਵੀਰ ਕੋਲੇ ਖੜੇ ਸੀਗੇ ਤੇ ਇਹ ਵੀਰ ਬੋਲ ਰਿਹਾ ਵੀ ਇੱਥੇ ਸਿਰਫ ਸਿਰਫ ਜੌਂ ਹੁੰਦੇ ਆ,
जो तो ये घास होते हैं और ऑटोस बोलते हैं हम, ऑटो।
ਬਸ ਇਹ ਵਾਲੀ ਘਾਹ ਹੁੰਦੀ ਹੈ। ਠੀਕ ਹੈ, ਤੇ ਇੱਥੇ ਬਰਫ਼ ਕਦੋਂ ਸਟਾਰਟ ਹੋ ਜਾਏਗੀ?
हाँ, बर्फ वही मतलब अक्टूबर से स्टार्ट होती है कभी कभार।
ਅਕਤੂਬਰ ਤੋਂ ਸਟਾਰਟ ਹੋ ਜਾਏਗੀ। ਤੇ ਕਿੰਨੇ ਕਿੰਨੇ ਫੁੱਟ ਹੁੰਦੀ ਹੈ?
नहीं, मतलब जनवरी फरवरी में तो वही साढ़े चार से पाँच फुट तक।
ਠੀਕ ਹੈ, ਤੇ ਫਿਰ ਘਰੇ ਰਹਿੰਦੇ ਹੋ, ਖਾਣਾ ਦਾਣਾ ਸਟੋਰ ਕਰਦੇ ਹੋ?
बाकी जो जो यहाँ पे रहते वो तो स्टॉक करते हैं, बाकी यहाँ पे उतना रहते नहीं।
ਹਾਂ,
क्यों जाते, कोई जाते कारगिल, कोई Drass, कोई श्रीनगर।
Kargil. ਠੀਕ ਹੈ, ਵੀ ਇੱਥੋਂ ਚਲੇ ਜਾਂਦੇ ਨੇ।
हाँ
ਠੀਕ ਹੈ, ਲੱਕੜ ਵਗੈਰਾ ਸਟੋਰ ਕਰਦੇ ਹੋਣੇ ਫਿਰ?
हाँ, लकड़ी वकड़ी जो सब है वो तो स्टोर करें। जो अभी ये लोग मतलब घास बार रहा है क्योंकि इनको कहीं जगह जाना है, मतलब स्टॉक करना पड़ेगा, तो इधर कोई इतना बैठते ही नहीं है।
ਹਾਂ, ਓਕੇ, हाँ, ठीक है, यहाँ से चले जाते हैं, शिफ्ट हो जाते हैं।
जी, शिफ्ट ही हो जाते हैं।
तो यहाँ कोई मेडिकल सहूलत भी है? स्कूल है यहाँ, स्कूल वगैरह
हाँ, मेडिकल है, मेडिकल स्कूल भी, स्कूल तो यहाँ पे है और मेडिकल तो यहीं पे है सामने।
है? ठीक है, टोटल कितने घर हो गए गांव के अंदर?
गांव के अंदर अभी तो।
ਆਪਾਂ ਇਸ ਟਾਈਮ Drass ਤੋਂ ਤਕਰੀਬਨ ਸਤਾਰਾਂ ਕੁ ਕਿਲੋਮੀਟਰ ਦੂਰ ਖੜੇ ਆ ਤੇ ਇਹ ਸਾਹਮਣੇ ਗੱਡੀ ਖੜੀ ਆ ਕੇ ਪੈਟਰੋਲ ਪੰਪ ਤੇ ਪੀ ਬੀ ਤੇਈ ਫਤਿਹਗੜ੍ਹ ਸਾਹਿਬ ਤੋਂ ਇਹ ਚੋਬਰ ਨੇ। ਇਹ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ ਫਤਿਹਗੜ੍ਹ ਸਾਹਿਬ ਤੋਂ?
ਸਾਡਾ ਹੈਗਾ ਬਾਈ ਪਿੰਡ ਚੁੰਨੀ ਬਡਾਲੀ ਕੋਲ ਪਿੰਡ ਆ ਮਨੇੜਾ ਜੱਟਾਂ।
ਠੀਕ ਹੈ, ਤੇ ਅੱਗੇ ਕਿੱਥੇ ਕਿੱਥੇ ਘੁੰਮ ਕੇ ਆਉਣਾ ਫਿਰ?
ਅਸੀਂ ਬਾਈ ਜਾਉਂਗੇ ਲਦਾਖ, ਪੈਂਗੋਂਗ ਲੇਕ ਤੱਕ ਜਾਉਂਗੇ।
ਠੀਕ ਹੈ, ਤੇ ਹੁਣ ਘਰੋਂ ਚੱਲਿਆਂ ਨੂੰ ਕਿੰਨੇ ਦਿਨ ਹੋ ਗਏ?
ਅਸੀਂ ਚੱਲੇ ਦੇ ਬਾਈ ਤੇਈ ਤਰੀਕ ਨੂੰ।
ਅੱਗੇ ਸਟੇ ਵਾਲਾ ਕਿੱਦਾਂ ਸੋਚਦੇ ਹੋ ਫਿਰ, ਜੇ ਜਿੱਥੇ ਹਨੇਰਾ ਹੋ ਗਿਆ ਉੱਥੇ ਰੁਕ ਗਏ?
ਜਿੱਥੇ ਹਨੇਰਾ ਹੋ ਗਿਆ, ਪੱਕਾ ਨਹੀਂ ਹੈਗਾ, ਜਿੱਥੇ ਰੁਕ ਗਏ ਰੁਕ ਗਏ।
ਹਾਂ, ਤੇ ਕੱਲ ਮੀਂਹ ਕਰਕੇ ਕਿੱਥੇ ਰੁਕੇ ਰਹੇ ਫਿਰ?
ਕੱਲ ਅਸੀਂ ਰੁਕੇ ਆ ਪਹਿਲਾਂ ਤਾਂ ਸੋਨਮਾਰਗ।
ਸੋਨਮਾਰਗ। ਸੋਨਮਾਰਗ ਬਹੁਤਾ ਸੋਹਣਾ, ਅਸੀਂ ਵੀ ਉੱਥੇ ਕੈਂਪਿੰਗ ਕਰੀ ਹੈ।
ਬਹੁਤ ਸੋਹਣਾ ਸੋਨਮਾਰਗ।
ਤੇ ਅੱਗੋਂ ਫਿਰ ਮਨਾਲੀ ਦੇ ਰਸਤੇ ਵਾਪਸ ਜਾਣਾ ਜਾਂ ਇੱਧਰੋਂ ਦੀ ਵਾਪਸੀ ਕਰੋਗੇ?
ਨਹੀਂ ਨਹੀਂ, ਇੱਧਰ ਨੂੰ ਆ, ਮਨਾਲੀ ਦਾ ਰਸਤਾ ਹੀ ਬੰਦ ਆ ਨਾ,
ਹਾਂ, ਗੱਡੀਆਂ ਲਈ ਬੰਦ ਹੈ, ਟੂ ਵੀਲਰ ਚੱਲੀ ਜਾਂਦੇ ਵੀ ਆਪਣੇ ਸਾਈਕਲ ਨੂੰ ਚੱਲ।
ਗੱਡੀ ਲਈ ਬੰਦ ਆ। ਵੈਸੇ ਉਹ ਰਸਤਾ ਵੀ ਨਹੀਂ ਵਧੀਆ ਮਨਾਲੀ ਤੋਂ ਯਾਤਰਾ ਆਉਂਦੇ।
ਹਾਂ, ਟੁੱਟਿਆ ਹੋਇਆ ਬਹੁਤ ਆਇਆ ਸੀ, ਤਾਂ ਹੀ ਇੱਧਰ ਨੂੰ ਜਾ ਰਹੇ ਹਾਂ।
ਹੂੰ, ਇਹ ਰਸਤਾ ਬਹੁਤ ਸੋਹਣਾ।
ਤੇ ਕਿੰਨੇ ਕੁ ਦਿਨ ਦਾ ਫਿਰ ਪਲਾਨ ਕਰਿਆ ਵੀ ਕਿੰਨੇ ਕੁ ਦਿਨ ਲਗਾਣੇ ਆ ਇੱਧਰ?
ਜ਼ਿਆਦਾ ਉਹਦੇ ਹੌਲ ਜਿਹਾ ਪੈ ਗਿਆ ਭਈਆਂ ਵਾਂਗ ਵੀ ਚਲੋ ਬਾਈ ਘਰ ਨੂੰ।
ਨਾ, ਫੋਨ ਤਾਂ ਲੱਗ ਗਏ ਹੋਣੇ ਆਣ, ਕਿਉਂਕਿ ਜਿਹੜੇ ਹਿਸਾਬ ਨਾਲ ਖਬਰਾਂ ਆਹ ਸਵਾਦ ਹੈ, ਆਹ ਸਵਾਦ ਹੈ ਵੀ ਫੋਨ ਬੰਦ ਹੈ, ਵੀ ਬੰਦਾ ਇੰਜੋਏ ਕਰ ਸਕਦਾ।
ਨਾ ਨਾ, ਫੋਨ ਹੀ ਬੰਦ ਆ। ਆ ਫਾਇਦਾ ਕਿਸੇ ਦਾ ਫੋਨ ਨਹੀਂ ਆਉਂਦਾ, ਇੱਕ ਦਾ ਫੋਨ ਚੱਲਦਾ।
ਸ਼ਾਂਤੀ ਆ ਉਰੇ, ਫੋਨ ਨਹੀਂ ਹੈਗਾ।
ਹਾਂ, ਬਾਕੀ ਜਿਹੜੀ ਤੁਸੀਂ ਭਾਈ ਗੱਡੀ ਲਈ ਫਿਰ ਰਹੇ ਆ ਵੀ ਇਹ ਸਿਆਣਦੀ ਨਹੀਂ ਇੱਧਰ ਨੂੰ, ਵੀ ਇਹ ਬਾਟਾਂ ਵੱਢਦੀ ਜਾ ਰਹੀ ਹੈ।
ਸਹੀ ਗੱਲ।
ਸੜਕਾਂ ਦੀ ਰਾਣੀ ਹੈ।
ਹਾਂ, ਵੀ ਇਹਦੇ ਵਿੱਚ ਉਹ ਵੀ ਬੈਠਾ ਬੰਦਾ ਸੋਹਣਾ ਲੱਗਦਾ।
ਹੂੰ, ਥਕਾਵਟ ਨਹੀਂ।
ਬਾਕੀ ਠੀਕ ਹੈ ਜੀ, ਤੇ ਅੱਜ ਦੀ ਸਟੇ ਬਾਰੇ ਸੋਚਿਆ ਕੁਝ ਵੀ ਕਿੱਥੇ ਕਿਆ ਕੁਛ ਹੈ?
ਅੱਜ ਪੱਥਰ ਸਾਹਿਬ ਗੁਰਦੁਆਰਾ ਦੇਖ ਕੇ ਫਿਰ ਲੇਹ ਦੇਖਾਂਗੇ ਜੀ।
ਅੱਜ ਦੀ ਸਟੇ ਲੈ ਪੱਥਰ ਸਾਹਿਬ ਦੇ ਗੁਰਦੁਆਰੇ।
ਹਾਂ, ਲੇਹ ਸਹੀ ਰਹੇਗਾ।
ਹੂੰ, ਓਕੇ ਬਾਈ ਜੀ।
ਠੀਕ ਹੈ ਜੀ, ਦੇਖਦੇ ਹਾਂ ਅਸੀਂ ਵੀ ਲੇਹ ਦੋ ਤਿੰਨ ਦਿਨਾਂ 'ਚ ਪਹੁੰਚੀਏ।
ਇਸ ਟਾਈਮ ਆਪਾਂ ਪੰਦਰਾਂ ਵਾਲੇ ਪੈਟਰੋਲ ਪੰਪ ਤੇ ਬੈਠੇ ਤੇ ਤੇ ਇਹ ਭਰਾ ਨੂੰ ਆਪਾਂ ਨੇ ਪੈਸੇ ਦੇ ਵੀ ਜਾ ਕੇ ਚਾਹ ਫੜ ਲਿਆ, ਤੇ ਇਹ ਪੈਸੇ ਵੀ ਮੋੜ ਗਿਆ ਤੇ ਨਾਲ ਬਿਸਕੁਟ ਚੱਕੀ ਫਿਰ ਰਿਹਾ। ਇਹਨੂੰ ਇਹਦਾ ਕੋਈ ਜਾਣਕਾਰ ਮਿਲ ਗਿਆ। ਤੇ ਲਦਾਖ ਦੀ ਆਪਣੀ ਇਹ ਪਹਿਲੀ ਚਾਹ ਏ। ਇਹ ਜਗ੍ਹਾ ਏ ਪਦਰਾਸ, ਤੇ ਪਹਾੜੀਆਂ ਇਹ ਜਿੱਥੇ ਆਪਾਂ ਬੈਠੇ ਆ ਇਹ ਦਰਾਸ ਦੀਆਂ ਸ਼ੁਰੂ ਹੋ ਜਾਂਦੀਆਂ। ਤੇ ਆਪਾਂ ਚਾਹ ਪਾਣੀ ਪੀ ਕੇ ਫੋਨ ਵਗੈਰਾ ਚਾਰਜ ਕਰਕੇ ਫਿਰ ਆਪਾਂ ਅੱਗੇ ਚੱਲਦੇ ਹਾਂ। ਇੱਥੇ ਬੈਠੇ ਨੂੰ ਆਪਾਂ ਨੂੰ ਤਕਰੀਬਨ ਅੱਧਾ ਘੰਟਾ ਹੋ ਗਿਆ, ਫੋਨ ਆਪਣਾ ਸੱਠ ਕੁ ਪਰਸੈਂਟ ਚਾਰਜ ਹੋ ਗਿਆ ਤੇ ਚਾਹ ਪਾਣੀ ਆਪਾਂ ਨੇ ਪੀ ਲਿਆ। ਤੇ ਅਗਰ ਪੈਟਰੋਲ ਦੀ ਗੱਲ ਕਰੀਏ, ਪੈਟਰੋਲ ਇੱਥੇ ਸੌ ਰੁਪਈਆ ਹੈ ਤੇ ਡੀਜ਼ਲ ਇੱਥੇ ਪਚਾਸੀ ਰੁਪਏ ਆ। ਇਹ ਜੰਮੂ ਕਸ਼ਮੀਰ ਨਾਲੋਂ ਸਸਤਾ ਹੈ ਇੱਥੇ, ਪਰ ਇੱਥੇ ਪੈਟਰੋਲ ਪੰਪ ਦੂਰ ਦੂਰ ਹੈ, ਤਾਂ ਜਿਹੜੇ ਬਾਈਕ ਵਗੈਰਾ ਵਾਲੇ ਆ, ਗੱਡੀਆਂ ਵਾਲੇ ਆ, ਉਹਨੂੰ ਕੁਛ ਕੁ ਜਗ੍ਹਾ ਤੇ ਫਿਰ ਇਹ ਜੋ ਪੈਟਰੋਲ ਹੈ ਉਹ ਕੈਰੀ ਵੀ ਕਰਨਾ ਪੈਂਦਾ। ਲੋ ਜੀ, ਇੱਧਰ ਖੇਲਾਂ ਚੱਲ ਰਹੀਆਂ ਪਾਣੀ ਵਾਲੀਆਂ, ਤੇ ਉਹ ਸਾਹਮਣੇ ਲੱਕੜ ਵਾਲੇ ਘਰ ਬਣ ਰਹੇ ਆ। ਮੌਸਮ ਖਰਾਬ ਹੋਣ ਲੱਗ ਗਿਆ, ਮੀਂਹ ਅੱਜ ਦਾ ਵੀ ਦੱਸਿਆ ਹੋਇਆ, ਤੇ ਇੱਧਰ ਦੇ ਮੀਂਹ ਇਦਾਂ ਦੇ ਆ ਵੀ ਇਹ ਰੈਗੂਲਰ ਹੀ ਚੱਲਦੇ ਆ ਫਿਰ ਲਗਾਤਾਰ। ਪਹਿਲਾਂ ਵਾਲਾ ਮੀਂਹ ਚੌਵੀ ਘੰਟੇ ਚੱਲਦਾ ਰਿਹਾ। ਤੇ ਥੋੜੀ ਥੋੜੀ ਗ੍ਰੀਨਰੀ ਇੱਥੇ ਦਿਖ ਰਹੀ ਹੈ, ਪਰ ਇੱਥੇ ਨੈਟਵਰਕ ਉੱਡ ਗਏ। ਜਿਹੜਾ ਇੱਧਰ ਦਾ ਸਿਮ ਹੈ ਉਹਦਾ ਵੀ ਐਡਾ ਫਾਹ ਪੈ ਨਹੀਂ ਰਿਹਾ, ਉਹ ਵੀ ਬੰਦ ਹੈ ਜੀ। ਦਰਾਸ ਜਾ ਕੇ ਰੇਂਜ ਆਏਗੀ, ਫਿਰ ਜਿਹਦੇ ਕੋਲ ਆਪਾਂ ਨੇ ਰੁਕਣਾ ਆਪਾਂ ਉਹਨੂੰ ਫੋਨ ਕਰ ਲਾਂਗੇ। ਇਹ ਹੈ ਜੀ ਪਿੰਡਾਂ ਦਾ ਮਾਹੌਲ ਇੱਧਰ ਦੇ ਆਂਦਿਆਂ। ਤੇ ਸਾਹਮਣੇ ਆਪਾਂ ਨੂੰ ਕੁਝ ਕੱਚੇ ਘਰ ਦਿਖ ਰਹੇ ਆ ਜਿਹੜੇ ਪੁਰਾਣੇ ਆ, ਉੱਤੇ ਇਹਨਾਂ ਨੇ ਜਿਹੜੇ ਜੌਂ ਕੱਟੇ ਹੋਏ ਆ ਉਹ ਰੱਖੇ ਹੋਏ ਆ, ਤੇ ਇੱਧਰ ਵੀ ਆਪਾਂ ਨੂੰ ਇਹ ਪਏ ਦਿਖ ਰਹੇ ਨੇ। ਤੇ ਪਿੱਛੇ ਕੁਝ ਲੱਕੜ ਦੇ ਮਕਾਨ ਹੋਰ ਬਣ ਰਹੇ। ਤੇ ਜਿਹੜਾ ਮੁੰਡਾ ਆਪਾਂ ਨੂੰ ਪੈਟਰੋਲ ਪੰਪ ਤੇ ਚਾਹ ਪਿਲਾ ਰਿਹਾ ਤਾਂ ਉਹਨੇ ਦੱਸਿਆ ਵੀ ਇੱਧਰ ਦੇ ਲੋਕ ਜਿਹੜਾ ਸਾਨ ਹੁੰਦਾ ਏ ਉਹਨੂੰ ਵੱਢ ਕੇ ਰੱਖ ਲੈਂਦੇ, ਤੇ ਉਹਦੇ ਬਾਅਦ ਜਿਹੜੀ ਛੋਟੀ ਗਾਂ ਦਾ ਬੱਚਾ ਹੁੰਦਾ, ਬਛੜਾ ਹੁੰਦਾ, ਉਹਨੂੰ ਵੱਢ ਕੇ ਰੱਖ ਲੈਂਦੇ। ਫਿਰ ਜਿਹੜੇ ਦੋ ਤਿੰਨ ਮਹੀਨੇ ਬਹੁਤੇ ਠੰਡਾਂ ਵਾਲੇ ਹੁੰਦੇ ਆ, ਫਿਰ ਇਹ ਉਹਨੂੰ ਖਾਂਦੇ ਨੇ। ਤੇ ਉਹ ਤੋਂ ਬਾਅਦ ਜਿਹੜਾ ਜੌਂ ਹੈ, ਜੌਆਂ ਦਾ ਇਹ ਸੂਪ ਵਗੈਰਾ ਬਣਾ ਲੈਂਦੇ, ਸੱਤੂ ਤਿਆਰ ਕਰ ਲੈਂਦੇ। ਤੇ ਉਸ ਤੋਂ ਬਾਅਦ ਜਿਹੜੀਆਂ ਦਾਲਾਂ ਦੂਲਾਂ ਉਹਨਾਂ ਨੂੰ ਘੱਟ ਖਾਂਦੇ ਨੇ, ਤੇ ਜਿਹੜੀਆਂ ਸਬਜ਼ੀਆਂ ਹਰੀਆਂ ਉਹਨਾਂ ਨੂੰ ਇਹ ਸੁਕਾ ਕੇ ਰੱਖਦੇ ਨੇ। ਤੇ ਇੱਧਰ ਇਹ ਇਹਨਾਂ ਦੇ ਖੇਤ ਨੇ। ਤੇ ਇੱਧਰ ਵਾਲੇ ਪਹਾੜ ਇਹ ਬਹੁਤੇ ਸੁਨੱਖੇ ਆ। ਉਹ ਸਾਹਮਣੇ ਥੋੜੀ ਥੋੜੀ ਜਿਹੜੇ ਐਮਾਜ਼ੋਨ ਵਾਲੇ ਪਹਾੜ ਹੈ ਉਹਨਾਂ ਦੀ ਝਲਕ ਦੇਖਣ ਨੂੰ ਮਿਲ ਰਹੀ ਹੈ। ਵਿੱਚ ਵਿੱਚ ਨੂੰ ਢਲਾਣ ਆ ਜਾਂਦੀ ਤੇ ਵਿੱਚ ਨੂੰ ਚੜ੍ਹਾਈ ਚੜ੍ਹਨੀ ਪੈਂਦੀ ਹੈ। ਤੇ ਠੰਡ ਵਧਣੀ ਸ਼ੁਰੂ ਹੋ ਗਈ ਵੀ ਹੱਥ ਇਹ ਲਾਲ ਹੋਏ ਵੀ ਆ, ਸੁੰਨ ਹੋ ਰਹੇ, ਹਵਾ ਜਮੀ ਠੰਡ ਲੱਗ ਰਹੀ ਹੈ ਵੀ ਇੰਨੀ ਕੁ ਠੰਡੀ ਹਵਾ ਏ, ਮਨ ਕਰ ਰਿਹਾ ਵੀ ਇੱਕ ਲੇਅਰ ਹੋਰ ਪਾਈ ਜਾਵੇ ਠੰਡਾਂ ਵਾਲੀ, ਜੈਕਟ ਕੱਢੀ ਜਾਵੇ। ਬਾਕੀ ਚੜ੍ਹਾਈ ਤੇ ਕੰਮ ਸੈੱਟ ਰਹਿੰਦਾ, ਉਤਰਾਈ ਤੇ ਠੰਡ ਜ਼ਿਆਦਾ ਲੱਗਦੀ ਹੈ।
ਤੇ ਅੱਗੇ ਪਹਾੜ ਫੇਰ ਚੇਂਜ ਹੋਣ ਲੱਗ ਗਏ। ਇਹ ਵਾਲੇ ਪਹਾੜਾਂ ਦੇ ਉੱਤੇ ਆਪਾਂ ਨੂੰ ਥੋੜੀ ਬਹੁਤੀ ਘਾਹ ਬੂਟੀ ਦਿਖ ਰਹੀ ਹੈ, ਪਰ ਜਿਹੜੇ ਸਾਹਮਣੇ ਦਿਖ ਰਹੇ ਆ ਉਹ ਜਮਾਂ ਪਲੇਨ ਹੈ। ਇਹਨਾਂ ਦੀ ਸ਼ੇਪ ਚੇਂਜ ਹੋ ਜਾਂਦੀ ਹੈ, ਆਕਾਰ ਚੇਂਜ ਹੋ ਜਾਂਦੇ, ਰੰਗ ਰੂਪ ਸਾਰਾ ਕੁਝ ਹੀ ਚੇਂਜ ਹੋ ਜਾਂਦਾ। ਤੇ ਰਸਤੇ ਦੇ ਵਿੱਚ ਇਦਾਂ ਦੇ ਛੋਟੇ ਛੋਟੇ ਝਰਨੇ ਆਉਂਦੇ ਰਹਿੰਦੇ ਨੇ, ਤੇ ਜਿਹੜੇ ਲੋਕਲ ਹੈ ਉਹ ਆਪਣੀ ਗੱਡੀਆਂ ਲੈ ਜਾਂਦੇ, ਟੈਂਕਰ ਲੈ ਜਾਂਦੇ ਤੇ ਇੱਥੋਂ ਪਾਣੀ ਭਰ ਕੇ ਲੈ ਜਾਂਦੇ ਨੇ। ਇਹ ਝਰਨੇ ਦਾ ਇਹਨਾਂ ਨੂੰ ਇਹੀ ਫਾਇਦਾ ਹੈ ਵੀ। ਬਾਕੀ ਅਗਰ ਪਾਣੀ ਦੀ ਗੱਲ ਕਰੀਏ ਤਾਂ ਇੱਧਰ ਲਾਗੇ ਜਿਹੜੀ ਨਦੀ ਵਹਿ ਰਹੀ ਹੈ ਇਹ ਬਹੁਤ ਸਾਫ਼ ਹੈ, ਪਰ ਆਪਾਂ ਨੂੰ ਇਹ ਨਹੀਂ ਪਤਾ ਵੀ ਇਹ ਹੈ ਕਿਹੜੀ ਹੈ। ਇੱਥੇ ਥਾਂ ਥਾਂ ਦੇ ਉੱਤੇ ਨਾ ਭਾਲੂਆਂ ਦੇ ਬੋਰਡ ਲਾਏ ਹੋਏ ਆ ਵੀ ਇਹ ਸਾਰਾ ਏਰੀਆ ਭਾਲੂਆਂ ਦਾ ਹੈ। ਜਿੱਥੇ ਆਪਾਂ ਨੇ ਟੈਂਟ ਲਗਾਇਆ ਤਾਂ ਉੱਥੇ ਵੀ ਆਪਾਂ ਨੂੰ ਡਰੇ ਰਿਹਾ ਭਾਲੂ ਨਾ ਆ ਜਾਏ ਕਿਧਰੋਂ, ਕਿ ਇਹਨਾਂ ਦਾ ਇਲਾਕਾ ਹੈ, ਆਪਾਂ ਇਹਨਾਂ ਦੇ ਇਲਾਕੇ 'ਚ ਆਏ ਵੇ ਆ, ਤਾਂ ਮਹਾਰਾਜ ਇਹ ਕਦੇ ਵੀ ਚਟਾ ਕੇ ਮਾਰ ਕੇ ਕੋਈ ਵੀ ਚੀਜ਼ ਹੋ ਸਕਦੇ ਆ। ਵੀ ਬਚਾਓ ਜੇ ਬਚਾਓ ਹੈ। ਡਰ ਤਾਂ ਬਹੁਤ ਲੱਗਿਆ, ਪਰ ਮਜਬੂਰੀ ਦੀ ਰਾਤ ਕੱਟਣੀ ਪੈਣੀ ਸੀ, ਨਹੀਂ ਆਪਾਂ ਨੇ ਜੇ ਮੀਂਹ ਨਾ ਹੁੰਦਾ ਤਾਂ Drass ਪਹੁੰਚ ਜਾਣਾ ਤਾ। ਸਾਹਮਣੇ ਲੱਗਿਆ ਬੋਰਡ ਜਾਣਕਾਰੀ ਦੇ ਰਿਹਾ Drass ਸੱਤ ਕਿਲੋਮੀਟਰ, Kargil ਚੌਂਹਠ। ਤੇ ਖਾਲਸੀ ਕੁਲਸੀ ਰਹੀ ਆਪਾਂ ਬਾਅਦ ਚ ਦੇਖਾਂਗੇ। ਆਪਾਂ ਅੱਜ Drass ਪਹੁੰਚੀਏ, ਮੀਂਹ ਕਣੀ ਦਾ ਕੁਝ ਨਹੀਂ ਪਤਾ।
मैं रास्ते में किसी को नहीं रोकता हूँ। हाँ,
ਸ਼ੁਕਰੀਆ ਸ਼ੁਕਰੀਆ।
रास्ते में किसी को नहीं रोकता हूँ।
ਆਪਾਂ ਦੋ ਕਿਲੋਮੀਟਰ ਅੱਗੇ ਲੰਘ ਗਏ ਸੀ, ਉਧਰੋਂ ਲਿਫਟ ਲਗਾ ਕੇ ਆਏ ਆ ਤਾਂ ਇਧਰੋਂ ਫੇਰ ਲਿਫਟ ਮਾਰਾਂਗੇ। ਇੱਕ ਪਾਣੀ ਦੀ ਬੋਤਲ ਰਹਿ ਗਈ ਸੀਗੀ ਤੇ ਇੱਕ ਆਪਣਾ ਚਾਰਜਰ ਰਹਿ ਗਿਆ ਸੀਗਾ ਇਸ ਪੈਟਰੋਲ ਪੰਪ ਤੇ। ਤੇ ਆਪਾਂ ਦੁਬਾਰੇ ਦੋ ਕਿਲੋਮੀਟਰ ਪਿੱਛੇ ਆਏ ਹਾਂ ਤੇ ਹੁਣ ਦੇਖਦੇ ਹਾਂ ਕੋਈ ਗੱਡੀ ਵਾਲਾ ਆਏਗਾ, ਲਿਫਟ ਲਗਾਈਏ, ਫੇਰ ਆਪਾਂ ਆਪਣੇ ਸਾਈਕਲ ਤੱਕ ਪਹੁੰਚੀਏ। ਵੀ ਇਹਨਾਂ ਰਾਹਾਂ ਦੇ ਉੱਤੇ ਆਪਾਂ ਨੇ ਗੱਡੀ ਵਾਲਾ ਸਫ਼ਰ ਕਰਕੇ ਦੇਖ ਲਿਆ ਵੀ ਇੰਨਾ ਬਹੁਤਾ ਕੋਈ ਖਾਸ ਨਹੀਂ ਦਿਖਦਾ, ਵੀ ਬੰਦਾ ਇੱਕ ਡੱਬੇ ਦੇ ਵਿੱਚ ਬੈਠਾ ਰਹਿੰਦਾ। ਪਰ ਜਦੋਂ ਆਪਾਂ ਸਾਈਕਲ ਤੇ ਹੁੰਦੇ ਆ ਫਿਰ ਤਿੰਨ ਸੌ ਸੱਠ ਵੀ ਆਪਾਂ ਦੇਖ ਕੇ ਨੇਚਰ ਨੂੰ ਇੰਜੋਏ ਕਰ ਸਕਦੇ ਹਾਂ। ਸਾਹਮਣੇ ਆਪਣਾ ਮਿੱਤਰ ਆ ਰਿਹਾ, ਇਹ ਦੇਖ ਕੇ ਹੈਰਾਨ ਆ ਵੀ ਇੱਥੇ ਖੜਾ ਕਿਆ ਕਰ ਰਿਹਾ ਇਹ। ਤੇ ਸਾਹਮਣੇ ਗੱਡੀ ਆ ਰਹੀ, ਟਰੱਕ ਆ ਰਹੀ, ਦੇਖਦੇ ਵੀ ਕਿਹੜਾ ਰੋਕਦਾ। ਪਿਛਲੇ ਦਸ ਪੰਦਰਾਂ ਮਿੰਟ ਤੋਂ ਆਪਾਂ ਖੜੇ ਆ ਤੇ ਹੁਣ ਇਹ ਇੱਕ ਗੱਡੀ ਰੁਕੀ ਆ ਪੈਟਰੋਲ ਪੰਪ ਤੇ, ਇਹਨੂੰ ਦੇਖਦੇ ਹਾਂ ਗੱਲ ਬਣ ਗਈ। ਬਸ ਦੋ ਕਿਲੋਮੀਟਰ ਅੱਗੇ ਜਾਣਾ ਹੈ, ਹੋ ਜਾਏਗਾ।
दो किलोमीटर में तो आर्मी कोई है नहीं।
ਹਾਂ,
ये ये दो किलोमीटर तो
ਆਰਮੀ ਕੈਂਪ ਦੋ ਕਿਲੋਮੀਟਰ ਹੈ। ਤੇ ਫਾਈਨਲੀ ਇਹ ਗੱਡੀ 'ਚ ਆਪਾਂ ਬੈਠ ਗਏ, ਇਹ ਸੀਮਿੰਟ ਲੈ ਕੇ ਜਾ ਰਹੇ ਨੇ ਤੇ ਆਪਾਂ ਫੇਰ ਉਹਨਾਂ ਰਾਹਾਂ ਤੇ ਇੱਕ ਵਾਰੀ ਦੁਬਾਰੇ ਸਫ਼ਰ ਕਰ ਰਹੇ ਹਾਂ। ਤੇ ਆਪਾਂ ਨੇ ਫੇਰ ਆਪਣਾ ਸਾਈਕਲ ਚੱਕ ਲਿਆ ਇਹਨਾਂ ਸੋਹਣਿਆਂ ਰਾਹਾਂ ਤੇ ਸਫ਼ਰ ਕਰਨ ਦੇ ਲਈ। ਵੀ ਇੱਥੋਂ ਆਪਣਾ ਸਫ਼ਰ ਤਕਰੀਬਨ ਅੱਧੇ ਘੰਟੇ ਦਾ, ਘੰਟੇ ਕੁ ਦਾ ਰਹਿ ਗਿਆ ਹੋਏਗਾ।
ਤੇ ਇੱਥੋਂ ਪੱਥਰਾਂ ਦਾ, ਪਹਾੜਾਂ ਦਾ ਤੇ ਇਲਾਕੇ ਦਾ ਮੂੰਹ ਮੁਹਾਂਦਰਾ ਚੇਂਜ ਹੋ ਜਾਂਦਾ ਤੇ ਆਪਣੇ ਸਾਹਮਣੇ ਇੱਕ ਬਹੁਤ ਸੋਹਣਾ ਵਿਊ ਬਣ ਰਿਹਾ। ਕਰੋ ਜੀ ਚੈੱਕ ਫਿਰ। ਇੱਧਰ ਜੋ ਪੱਥਰ ਹੈ, ਪਹਾੜ ਹੈ, ਇਹਨਾਂ ਦੇ ਵੀ ਰੰਗ ਚੇਂਜ ਹੋ ਗਿਆ। ਜਿੱਦਾਂ ਜਿੱਥੋਂ ਗਰਮ ਪਾਣੀ ਨਿਕਲਦਾ ਹੁੰਦਾ ਨਾ, ਉੱਥੇ ਇਹ ਚਮਕੀਲੇ ਜਿਹੇ ਪੱਥਰ ਹੁੰਦੇ ਨੇ। ਤਾਂ ਇੱਥੇ ਇਹ ਸਾਰਾ ਪਹਾੜੀ ਏਰੀਆ ਤੇ ਸਾਹਮਣੇ ਪੰਜ ਕਿਲੋਮੀਟਰ ਤੇ ਆਪਾਂ ਨੂੰ ਦਰਾਸ ਹੈ ਜੀ। ਤੇ ਇੱਧਰ ਅੱਗੇ ਆਪਾਂ ਨੂੰ ਜੋ ਟਾਈਗਰ ਹਿੱਲ ਹੈ, ਉਹ ਦਿਖਣਾ ਸਟਾਰਟ ਹੋ ਜਾਣਗੇ ਐਨ ਕਲੀਅਰ। ਬਹੁਤ ਟਾਈਮ ਬਾਅਦ ਆਪਾਂ ਐਦਾਂ ਦਾ ਏਰੀਆ ਦੇਖ ਰਹੇ ਹਾਂ ਜਿੱਥੇ ਸੋਹਣੇ ਦਰਖਤ ਲੱਗੇ ਹੋਏ ਨੇ ਤੇ ਉੱਤੇ ਇੱਕ ਪਿੰਡ ਵਸ ਰਿਹਾ। ਇਸ ਟਾਈਮ ਤੁਸੀਂ ਸਕਰੀਨ ਦੇ ਉੱਤੇ ਟਾਈਗਰ ਹਿੱਲ ਪਹਾੜੀਆਂ ਦੇਖ ਰਹੇ ਹੋ, ਜਿਨ੍ਹਾਂ ਦੀਆਂ ਚੋਟੀਆਂ ਦੇ ਉੱਤੇ ਜਿਹੜੇ ਆਰਮੀ ਦੇ ਜਵਾਨ ਹੈ ਉਹ ਬੈਠੇ ਤੇ ਉਹਨਾਂ ਦੇ ਲਈ ਡਾਈਟ ਹੈ ਉਹ ਵੀ ਸਪੈਸ਼ਲ ਹੈ। ਪਿੱਛੇ ਜਿੱਥੇ ਆਪਾਂ ਨੇ ਸਾਈਕਲ ਖੜਾ ਕਰਕੇ ਗਏ ਤੇ ਉਹ ਆਰਮੀ ਕੈਂਪ ਦਾ, ਤੇ ਉਹ ਬੋਲ ਰਹੇ ਨੇ ਵੀ ਜਿਹੜਾ ਗਰਮ ਖਾਣਾ ਹੈ, ਡਰਾਈ ਫਰੂਟ ਵਗੈਰਾ ਹੋ ਗਿਆ, ਚਿਕਨ ਹੋ ਗਿਆ, ਕੁਝ ਵੀ ਹੋ ਗਿਆ, ਵੀ ਉਹ ਉਹਨਾਂ ਨੂੰ ਦਿਆ ਜਾਂਦਾ ਹੈ ਜਿਹੜੇ ਟਾਈਗਰ ਹਿੱਲ ਤੇ ਡਿਊਟੀ ਕਰਦੇ ਨੇ। ਜਿਹੜੇ ਥੱਲੇ ਰਹਿੰਦੇ ਨੇ ਉਹਨਾਂ ਲਈ ਖਾਣਾ ਨਾਰਮਲ ਹੈ। ਤੇ ਦਰਾਸ ਇੱਥੋਂ ਰਹਿ ਗਿਆ ਤਿੰਨ ਕਿਲੋਮੀਟਰ। ਇਸ ਟਾਈਮ ਤੁਸੀਂ ਸਕਰੀਨ ਦੇ ਉੱਤੇ ਦੁਨੀਆ ਦੀ ਸੈਕਿੰਡ ਕੋਲਡੈਸਟ ਜੋ ਥਾਂ ਹੈ ਉਹ ਦੇਖ ਰਹੇ ਹੋ ਤੇ ਇਸ ਦੀ ਐਂਟਰੀ ਬਹੁਤ ਸੋਹਣੀ ਬਣਾਈ ਹੋਈ ਹੈ। ਇਹ ਹੈ ਜੀ ਦਰਾਸ। ਜਨਵਰੀ ਦੋ ਹਜ਼ਾਰ ਉੱਨੀ ਦੇ ਵਿੱਚ ਅਠਾਈ ਪੁਆਇੰਟ ਸੱਤ ਮਾਈਨਸ ਦੇ ਵਿੱਚ ਇੱਥੇ ਰਿਕਾਰਡ ਕਰਿਆ ਗਿਆ ਦਾ ਤੇ ਆਪਾਂ ਇਸ ਟਾਈਮ ਉਸੇ ਥਾਂ ਤੇ ਜਾ ਰਹੇ ਹਾਂ। ਤੇ ਅਗਰ ਹੋਰ ਗੱਲਬਾਤ ਕਰੀਏ ਤਾਂ ਉੱਨੀ ਸੌ ਪਚਾਨਵੇਂ ਉੱਨੀ ਸੌ ਛਿਆਨਵੇਂ ਦੇ ਵਿੱਚ ਇੱਥੋਂ ਦੇ ਜੋ ਲੋਕਲ ਹੈ ਉਹਨਾਂ ਦੇ ਦੱਸਣ ਅਨੁਸਾਰ ਇੱਥੋਂ ਦਾ ਟੈਂਪਰੇਚਰ ਮਾਈਨਸ ਸੱਠ ਤੇ ਮਾਈਨਸ ਪੈਂਹਠ ਤੱਕ ਵੀ ਗਿਆ ਹੋਇਆ। ਵੀ ਇਹ ਦੁਨੀਆ ਦਾ ਸੈਕਿੰਡ ਹੈ। ਪਰ ਜਦੋਂ ਆਪਾਂ ਥੋੜਾ ਹੋਰ ਸਰਚ ਕਰਦੇ ਤਾਂ ਪਤਾ ਚੱਲਦਾ ਵੀ ਜਿਹੜੇ ਟਰੈਵਲਰ ਹੈ ਇਹ ਉਹਨਾਂ ਨੇ ਰਿਕਾਰਡ ਕਰਿਆ ਹੋਇਆ। ਜਿਹੜਾ ਉੱਦਾਂ ਜਿਹਨੂੰ ਆਪਾਂ ਵੈਰੀਫਾਈ ਕਹਿ ਦਿੰਦੇ ਆ, ਉਹ ਆ ਜੀ ਮਾਈਨਸ ਅਠਾਈ ਪੁਆਇੰਟ ਸੱਤ। ਤੇ ਬਰਫ਼ ਤੋਂ ਪਹਿਲਾਂ ਇੱਧਰ ਵਾਲੇ ਲੋਕੀ ਆਪਣਾ ਸਾਰਾ ਕੰਮ ਕਾਰ ਨਿਬੇੜ ਲੈਂਦੇ ਆ, ਜਿੰਨਾ ਵੀ ਕੋਈ ਢਾਹ ਭੰਨ ਵਾਲਾ ਕੰਮ ਹੈ ਇਹ ਉਹਨੂੰ ਨਿਬੇੜਨ ਲੱਗੇ ਹੋਏ ਆ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਤੇ ਸਾਹਮਣੇ ਆਪਾਂ ਇੱਕ ਪੈਟਰੋਲ ਪੰਪ ਲੱਭਣਾ ਹੈ, ਉੱਥੇ ਅੱਜ ਦੀ ਠਹਿਰ ਹੈ। ਉੱਨੀ ਸੌ ਸੰਤਾਲੀ, ਪੈਂਹਠ, ਇਕਹੱਤਰ ਤੇ ਉੱਨੀ ਸੌ ਨੜਿਨਵੇਂ ਦੀ ਜਿਹੜੀ ਜੰਗ ਸੀ ਉਹਦੇ ਵਿੱਚ ਦਰਾਸ ਨੇ ਆਪਣਾ ਬਹੁਤ ਬੜਾ ਰੋਲ ਪਲੇ ਕਰਿਆ ਸੀਗਾ। ਤੇ ਇੱਥੇ ਆਰਮੀ ਬਹੁਤ ਰਹਿੰਦੀ ਹੈ ਕਿਉਂਕਿ ਲਾਗੇ ਟਾਈਗਰ ਹਿੱਲ ਹੈ ਤੇ ਰਹਿਣ ਸਹਿਣ ਦਾ ਤਰੀਕਾ ਵੀ ਇਹਨਾਂ ਦਾ ਲੋਕਾਂ ਨਾਲੋਂ ਬਹੁਤ ਵੱਖਰਾ ਹੈ। ਇਹਨਾਂ ਨੂੰ ਦੋ ਮਹੀਨੇ ਪਹਿਲਾਂ ਤਿਆਰੀਆਂ ਕਰਨੀਆਂ ਪੈਂਦੀਆਂ ਠੰਡਾਂ ਦੀਆਂ। ਬਾਕੀ ਇੱਕ ਨਾਰਮਲ ਸ਼ਹਿਰ ਵਾਂਗ ਇੱਥੇ ਸਾਰੀਆਂ ਸੁੱਖ ਸੁਵਿਧਾਵਾਂ ਹੈ।
ਅੱਜ ਇੱਥੇ ਰੌਣਕ ਮੇਲਾ ਬਹੁਤ ਦੇਖਣ ਨੂੰ ਮਿਲ ਰਿਹਾ, ਪਤਾ ਨਹੀਂ ਕੋਈ ਫੰਕਸ਼ਨ ਹੈ, ਕੋਈ ਇਵੈਂਟ ਹੈ। ਇਹ ਇੱਧਰ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਹੈ ਦਰਾਸ ਦਾ ਜੀ। ਤੇ ਲੋਕਾਂ ਦਾ ਪਹਿਰਾਵਾ ਕੁਛ ਐਦਾਂ ਦਾ ਹੈ। ਤੇ ਆਪਾਂ ਅੱਗੇ ਪਹੁੰਚਦੇ ਹਾਂ, ਕਿਤੇ ਪੈਟਰੋਲ ਪੰਪ ਪਤਾ ਕਰਦੇ ਹਾਂ। ਤੇ ਇਹ ਕੁਛ ਚੱਲ ਰਿਹਾ ਜੀ ਇੱਧਰ। ਤੇ ਇੱਧਰ ਕੋਈ ਰੈਲੀ ਰੂਲੀ ਚੱਲ ਰਹੀ ਹੈ,
ये पोलो चल रहा है, पोलो, पोलो।
ਪੋਲੋ ਚੱਲ ਰਿਹਾ। ਤੇ ਇੱਧਰ ਇਹਨਾਂ ਨੇ ਬੋਰਡ ਲਾਇਆ ਹੋਇਆ ਜੀ, ਹਾਂ, ਸੈਕਿੰਡ Coldest place ਦਾ। ਤੇ ਆਪਾਂ ਚੱਲਦੇ ਹਾਂ ਅੱਗੇ ਤੇ ਠਹਿਰ ਦੇਖੀਏ ਜਾ ਕੇ ਪਹਿਲਾਂ। ਤੇ ਆਪਾਂ ਅੱਜ ਦੀ ਠਹਿਰ ਤੇ ਪਹੁੰਚ ਗਏ। ਸਾਹਮਣੇ ਸਰਦਾਰ ਜੀ ਦੀ ਵਰਕਸ਼ਾਪ ਹੈ, ਸਾਈਕਲ ਆਪਣੇ ਉੱਧਰ ਲਗਾਏ ਹੋਏ। ਦੇਖਦੇ ਅੱਗੇ ਦਾ ਕਿਆ ਮਾਹੌਲ ਹੈ ਜੀ। ਸਮਾਂ ਹੋ ਰਿਹਾ ਜੀ ਤਿੰਨ ਵਜੇ ਦਾ ਤੇ ਮਾਹੌਲ ਬੱਦਲਵਾਈ ਵਾਲਾ ਹੈ, ਤਾਂ ਹੀ ਆਪਾਂ ਅੱਜ ਇੱਥੇ ਹੀ ਰੁਕ ਗਏ। ਅੱਗੇ ਜੇ ਮੀਂਹ ਨੇ ਘੇਰ ਲਏ ਫਿਰ ਕੰਮ ਖਰਾਬ ਹੋ ਜਾਏਗਾ। ਤੇ ਅੰਦਰ ਚੱਲਦੇ ਹਾਂ ਆਪਾਂ, ਪ੍ਰਸ਼ਾਦਾ ਪਾਣੀ ਬਣਾ ਕੇ ਫਿਰ ਛਕਦੇ ਹਾਂ।
ਵਾਲੀ ਚਮਚਾ ਮਿਲ ਜੂ ਚਮਚਾ? ਹਾਂ, ਠੀਕ ਹੈ।
ਸਮਾਂ ਹੋ ਗਿਆ ਜੀ ਸਾਢੇ ਛੇ ਵਜੇ ਦਾ ਤੇ ਬਾਹਰ ਦਾ ਮੌਸਮ ਕੁਛ ਐਦਾਂ ਦਾ ਏ। ਆਪਾਂ ਵਧੀਆ ਰਹੇ ਰੁਕ ਗਏ ਵੀ ਹਵਾ ਬਹੁਤ ਤੇਜ਼ ਚੱਲ ਰਹੀ ਹੈ। ਤੇ ਆਪਾਂ ਇਸ ਟਾਈਮ ਇੱਥੇ ਰੁਕ ਗਏ ਸੀਗੇ। ਇਹ ਸਰਦਾਰ ਜੀ ਦਾ ਕਮਰਾ ਹੈ ਤੇ ਇੱਥੇ ਆਪਾਂ ਨੂੰ ਰਜਾਈਆਂ, ਗੱਦੇ ਸਾਰਾ ਕੁਝ ਮਿਲ ਗਿਆ। ਤੇ ਕੁੱਲ ਮਿਲਾ ਕੇ ਓਕੇ ਰਿਪੋਰਟ ਹੈ। ਅੱਜ ਦਾ ਸਫ਼ਰ ਥੋੜ੍ਹਾ ਜਿਹਾ ਢਲਾਣ ਵਾਲਾ ਤਾਂ, ਪਰ ਆਪਾਂ ਨੂੰ ਇਹ ਟੈਨਸ਼ਨ ਸੀ ਵੀ ਰਸਤੇ 'ਚ ਕਿਤੇ ਮੀਂਹ ਨਾ ਆ ਜੇ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਵੀਡੀਓ ਦੇਖ ਰਹੇ ਹੋ, ਤੁਹਾਡਾ ਦਿਲੋਂ ਧੰਨਵਾਦ। ਅਗਰ ਹੁਣ ਤੱਕ ਵੀਡੀਓ ਨੂੰ ਲਾਈਕ ਨਹੀਂ ਕਰਿਆ ਤਾਂ ਜਰੂਰ ਲਾਈਕ ਕਰ ਦਿਓ, ਸੋਹਣਾ ਜਿਹਾ ਕਮੈਂਟ ਕਰ ਦਿਓ ਤੇ ਯਾਰਾਂ ਦੋਸਤਾਂ ਨਾਲ ਸ਼ੇਅਰ ਜਰੂਰ ਕਰ ਦਿਓ ਜੀ। ਮਿਲਦੇ ਹਾਂ ਜੀ ਕੱਲ੍ਹ ਨਵੇਂ ਰਾਹਾਂ ਉੱਤੇ। ਧੰਨਵਾਦ ਜੀ।